ਕੀ ਤੁਸੀਂ ਵੀ ਇਸ ਵਾਰ ਝੋਨੇ ਦੀ ਬਿਜਾਈ ਮਸ਼ੀਨ ਨਾਲ ਕਰ ਰਹੇ ਹੋ? ਜੇਕਰ ਇਸ ਦਾ ਜਵਾਬ ਹਾਂ ਹੈ ਤਾਂ ਆਹ ਵੀਡੀਓ ਤੁਹਾਡੇ ਬਹੁਤ ਹੀ ਕੰਮ ਆ ਸਕਦਾ ਹੈ। ਮਸ਼ੀਨੀ ਲਵਾਈ ਲਈ ਝੋਨੇ ਦੀ ਪਨੀਰੀ ਕਿੰਨੀ ਮਾਇਨੇ ਰੱਖਦੀ ਹੈ? ਕਿਵੇਂ ਤਿਆਰ ਕਰ ਸਕਦੇ ਹੋ ਤੁਸੀਂ ਮੈਟ ਟਾਈਪ ਪਨੀਰੀ? ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਮੈਟ ਟਾਈਪ ਪਨੀਰੀ ਤਿਆਰ ਕਰਦੇ ਸਮੇਂ? ਜੇਕਰ ਤੁਸੀਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਾੜੀ ਦਾ ਸੀਜ਼ਨ ਖਤਮ ਹੋ ਚੁੱਕਿਆ ਹੈ ਅਤੇ ਝੋਨਾ ਲਵਾਉਣ ਦੀ ਕਿਸਾਨ ਹੁਣ ਤਿਆਰੀ ਕਰ ਰਹੇ ਹਨ। ਕੁਝ ਕਿਸਾਨ ਝੋਨਾ ਹੱਥੀਂ ਲਵਾਉਂਦੇ ਹਨ ਅਤੇ ਕੁਝ ਕਿਸਾਨ ਮਸ਼ੀਨ ਨਾਲ ਝੋਨਾ ਲਵਾਉਂਦੇ ਹਨ। ਮਸ਼ੀਨੀ ਯੁੱਗ ਵਿੱਚ ਖੇਤੀ ਨੇ ਬਹੁਤ ਸਾਰੇ ਰੁਝੇਵਿਆਂ ਦਾ ਪੂਰਨ ਰੂਪ ਵਿੱਚ ਮਸ਼ੀਨੀਕਰਨ ਹੋ ਚੁੱਕਿਆ ਹੈ। ਫਿਰ ਵੀ ਖੇਤੀ ਨਾਲ ਸੰਬੰਧਿਤ ਕੁਝ ਕੁ ਕੰਮ ਇਸ ਤਰ੍ਹਾਂ ਦੇ ਹਨ ਜਿਨ੍ਹਾਂ ਦਾ ਮਸ਼ੀਨੀਕਰਨ ਤਾਂ ਹੋਇਆ, ਪਰ ਕਿਸਾਨਾਂ ਨੂੰ ਇਹਨਾਂ ਬਾਰੇ ਜਾਣਕਾਰੀ ਨਾ ਹੋਣ ਕਰਕੇ ਵੱਡੇ ਪੱਧਰ ਤੇ ਅਪਣਾਇਆ ਨਾ ਜਾ ਸਕਿਆ। ਅਜਿਹਾ ਹੀ ਇੱਕ ਖੇਤੀ ਰੁਝੇਵਾਂ ਹੈ ਝੋਨੇ ਦੀ ਲਵਾਈ ਦੀ। ਝੋਨੇ ਦੀ ਮਸ਼ੀਨੀ ਲਵਾਈ ਵਿੱਚ ਸਫਲਤਾ ਲਈ ਇਸ ਦੀ ਸਹੀ ਤਰੀਕੇ ਨਾਲ ਪਨੀਰੀ ਤਿਆਰ ਕਰਨਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮੈਟ ਟਾਈਪ ਪਨੀਰੀ ਤਿਆਰ ਕਰਦੇ ਸਮੇਂ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਉਹ ਗੱਲਾਂ ਕੀ ਹਨ, ਆਓ ਜਾਣਦੇ ਹਾਂ। ਜਿਸ ਖੇਤ ਵਿੱਚ ਪਨੀਰੀ ਤਿਆਰ ਕਰਨੀ ਹੈ, ਉਹ ਖੇਤ ਚੰਗੀ ਤਰ੍ਹਾਂ ਰੋਟਾਵੇਟਰ ਫੇਰ ਕੇ ਤਿਆਰ ਕੀਤਾ ਹੋਵੇ ਤਾਂ ਕਿ ਖੇਤ ਵਿੱਚ ਮਿੱਟੀ ਦੇ ਰੋੜ ਘੱਟ ਹੋਣ। ਇਸ ਦੇ ਨਾਲ ਹੀ ਪਨੀਰੀ ਵਾਲਾ ਖੇਤ ਲੇਜ਼ਰ ਲੇਵਲ ਕੀਤਾ ਹੋਵੇ। ਇਹ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਪਨੀਰੀ ਤਿਆਰ ਕਰਦੇ ਸਮੇਂ ਜਿਹੜੀ ਪੋਲੋਥੀਨ ਦੀ ਸ਼ੀਟ ਵਿਛਾਉਣੀ ਹੈ, ਉਹ ਸੁਰਾਖਾਂ ਵਾਲੀ ਹੋਵੇ। ਜੇਕਰ ਸੀਟ ਵਿੱਚ ਸੁਰਾਖ ਨਹੀਂ ਹਨ ਤਾਂ ਜਦੋਂ ਸੀਟ ਖੇਤ ਵਿੱਚ ਵਿਛਾਉਂਦੀ ਹੈ, ਸੀਟ ਉੱਪਰ ਫਰੇਮ ਰੱਖਣ ਤੋਂ ਬਾਅਦ ਇਸ ਵਿੱਚ ਸੁਰਾਖ ਕੀਤੇ ਜਾ ਸਕਦੇ ਹਨ। ਇਸ ਵਾਸਤੇ ਲੋਹੇ ਦੇ ਚੌਕਟੇ ਫਰੇਮ ਉੱਪਰ ਲੋਹੇ ਦੀਆਂ ਮੇਖਾਂ ਲਗਾ ਕੇ ਉਸ ਨਾਲ ਸੁਰਾਖ ਕਰ ਸਕਦੇ ਹੋ। ਫਰੇਮ ਸੀਟ ਉੱਪਰ ਰੱਖਣ ਤੋਂ ਬਾਅਦ ਫਰੇਮ ਦੇ ਦੋਵੇਂ ਪਾਸਿਓਂ ਖਾਲੀ ਬਣਾ ਕੇ ਮਿੱਟੀ ਵਿਚਾਲੇ ਪਾ ਦਿਓ। ਫਰੇਮ ਦੀ ਮੋਟਾਈ ਲਗਭਗ ਪੌਣਾ ਇੰਚ ਰੱਖੋ ਅਤੇ ਇਹਨਾਂ ਦੀ ਲੰਬਾਈ ਬਾਰਾਂ ਫੁੱਟ ਤੱਕ ਰੱਖੋ। ਫਰੇਮ ਉੱਪਰ ਪਾਈ ਮਿੱਟੀ ਇੱਕਸਾਰ ਫੁਹਾਰ ਵਾਲੀ ਪਾਈਪ ਨਾਲ ਪਾਣੀ ਛਿੜਕੋ ਤਾਂ ਜੋ ਫਰੇਮ ਚੱਕਿਆ ਜਾਵੇ ਤਾਂ ਕਿਨਾਰਿਆਂ ਤੋਂ ਮਿੱਟੀ ਭੁਰ ਕੇ ਥੱਲੇ ਨਾ ਡਿੱਗੇ। ਇਸ ਦੇ ਨਾਲ ਹੀ ਜੇਕਰ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਬਣਾਈ ਮਸ਼ੀਨ ਦੀ ਵਰਤੋਂ ਕਰਦੇ ਹੋ ਤਾਂ ਉਹ ਪੋਲੋਥੀਨ ਸੀਟ ਵਿਛਾਉਂਦੀ ਹੋਈ ਨਾਲ ਮਿੱਟੀ ਵੀ ਪਾਉਂਦੀ ਜਾਂਦੀ ਹੈ ਅਤੇ ਉਸ ਉੱਪਰ ਬੀਜ ਵੀ ਘੇਰਦੀ ਜਾਂਦੀ ਹੈ। ਮੈਟ ਤਿਆਰ ਕਰਨ ਤੋਂ ਬਾਅਦ ਇਸ ਨੂੰ ਪਾਣੀ ਹੌਲੀ ਲਗਾਓ ਤਾਂ ਜੋ ਬੀਜ ਪਾਣੀ ਦੇ ਨਾਲ ਨਾ ਰੁੜੇ ਅਤੇ ਕਿਨਾਰਿਆਂ ਦੀ ਮਿੱਟੀ ਵੀ ਪਾਣੀ ਨਾਲ ਨਾ ਰੁੜੇ। ਪਾਣੀ ਇਸ ਤਰੀਕੇ ਨਾਲ ਲਗਾਓ ਕਿ ਮੈਟ ਦੇ ਉੱਪਰ ਵੀ ਪਾਣੀ ਨਾ ਵਗੇ। ਇਸ ਗੱਲ ਦਾ ਧਿਆਨ ਦੇਣਾ ਬਹੁਤ ਹੀ ਜ਼ਰੂਰੀ ਹੈ ਕਿ ਰੋਜ਼ਾਨਾ ਦੁਪਹਿਰ ਸਮੇਂ ਗਰਮ ਪਾਣੀ ਕੱਢ ਕੇ ਉਸ ਨੂੰ ਤਾਜ਼ਾ ਪਾਣੀ ਦਿਓ, ਨਹੀਂ ਤਾਂ ਗਰਮ ਪਾਣੀ ਨਾਲ ਪਨੀਰੀ ਸੁੱਕ ਕੇ ਸੜ ਸਕਦੀ ਹੈ। ਜਦ ਪਨੀਰੀ ਪੰਦਰਾਂ ਦਿਨ ਦੀ ਹੋ ਜਾਵੇ ਤਾਂ ਪੰਦਰਾਂ ਲੀਟਰ ਪਾਣੀ ਵਿੱਚੋਂ ਦੋ ਸੌ ਗ੍ਰਾਮ ਯੂਰੀਆ ਪਾ ਕੇ ਕਿੱਲੇ ਦੀ ਪਨੀਰੀ ਉੱਪਰ ਸਪਰੇਅ ਕਰ ਦਿਓ। ਪਨੀਰੀ ਜਦ ਤਿਆਰ ਹੋ ਜਾਵੇ ਤਾਂ ਪਾਣੀ ਦੇਣਾ ਬੰਦ ਕਰ ਦਿਓ। ਜੇਕਰ ਕਿਸਾਨ ਇਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ ਤਾਂ ਉਸ ਨੂੰ ਇੱਕ ਚੰਗੀ ਪਨੀਰੀ ਮਿਲੇਗੀ ਅਤੇ ਦੂਸਰਾ ਝਾੜ ਵੀ ਵੱਧ ਆਉਣ ਦੇ ਆਸਾਰ ਬਣਨਗੇ।